Punjabi network YouTube channel ਦੇ ਨਾਲ ਜੁੜੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਤੁਹਾਡਾ ਸੰਦੀਪ ਸਿੰਘ। ਅੱਜ 24 ਅਗਸਤ 2025, ਦਿਨ ਐਤਵਾਰ। ਅੱਜ ਬੜੇ ਇੱਕ ਖਾਸ ਮਸਲਾ, ਖਾਸ ਮੁੱਦਾ ਜਿਹੜਾ ਬੜਾ ਸੈਂਸੀਟਿਵ ਤੇ ਬੜਾ ਗੰਭੀਰ ਹੋਣ ਦੇ ਨਾਲ ਨਾਲ ਉਹ ਮਸਲਾ ਜਿਹੜਾ ਸਾਡਾ, ਉਹ ਬੜਾ ਇੱਕ ਗਲਤ ਦਿਸ਼ਾ ਦੇ ਵੱਲ, ਗਲਤ ਡਾਇਰੈਕਸ਼ਨ ਦੇ ਵੱਲ ਮੂਵ ਹੁੰਦਾ ਦਿਸ ਰਿਹਾ ਹੈ। ਆਪਣਾ ਹਰਜਿੰਦਰ ਸਿੰਘ ਪੰਜਾਬੀ, ਆਪਣਾ ਸਰਦਾਰ ਮੁੰਡਾ, ਜਿਹਨੇ ਅਮਰੀਕਾ ਦੇ ਵਿੱਚ ਟਰੱਕ ਦਾ ਪਿਛਲੇ ਦਿਨੀਂ ਗਲਤ ਯੂ ਟਰਨ ਮਾਰਿਆ। ਉੱਥੋਂ ਯੂ ਟਰਨ ਮਾਰਨਾ ਬਣਦਾ ਨਹੀਂ ਸੀ, ਉਹਨੇ ਮਾਰਿਆ। ਚਲੋ, ਯੂ ਟਰਨ ਮਾਰਦੀ ਹੋਈ ਦੁਨੀਆ, ਪਰ ਉਹ ਵਿਚਾਰੇ ਦੀ ਕਿਸਮਤ ਕਹਿ ਲਈਏ ਮਾੜੀ ਕਿ ਜਦੋਂ ਯੂ ਟਰਨ ਮਾਰ ਰਿਹਾ ਸੀ ਤਾਂ ਇੱਕ ਤੇਜ਼ ਰਫ਼ਤਾਰ ਦੇ ਵਿੱਚ ਕਾਰ ਆ ਰਹੀ ਸੀ ਤੇ ਉਹ ਕਾਰ ਉਸ ਟਰੱਕ ਦੇ ਵਿੱਚ ਵੱਜਦੀ ਆ ਤੇ ਉਹ ਕਾਰ ਦੇ ਵਿੱਚ ਸਵਾਰ ਤਿੰਨ ਜੀਅ ਸੀ ਜਿਹੜੇ ਉਹ ਮਾਰੇ ਗਏ। ਹੁਣ ਇਹ ਮਸਲੇ ਦੇ ਨਾਲ ਸਾਡੀਆਂ ਭਾਵਨਾਵਾਂ ਬਹੁਤ ਜ਼ਿਆਦਾ ਕੌਮ ਦੀਆਂ ਜੁੜੀਆਂ ਹੋਈਆਂ। ਇਦੂੰ ਪਹਿਲਾਂ ਕਿ ਸਾਡਾ ਜਿਹੜਾ ਦੁਸ਼ਮਣ ਆ, ਦੁਸ਼ਮਣ ਅੱਜ ਤੋਂ 80 ਸਾਲ ਪਹਿਲਾਂ ਹੀ ਬੜਾ ਸ਼ਾਤਰ ਸੀ, ਸਾਡਾ ਦੁਸ਼ਮਣ ਅੱਜ ਵੀ ਬੜਾ ਚਲਾਕ ਆ। ਜੇ ਆਪਾਂ ਅੱਜ ਸਮਝਦੇ ਹਾਂ ਨਾ ਵੀ 47 48 ਦੇ ਵਿੱਚ ਸਾਡੇ ਬੰਦੇ, ਸਾਡੇ ਲੀਡਰ ਮਾਸਟਰ ਤਾਰਾ ਸਿੰਘ, ਬਲਦੇਵ ਸਿੰਘ ਹੋਣੀਂ ਨਹਿਰੂ ਦੀਆਂ ਗੱਲਾਂ ਨੂੰ ਸਮਝ ਨਹੀਂ ਸਕੇ। ਨਹਿਰੂ ਹੋਣੀਂ, ਗਾਂਧੀ ਹੋਣੀਂ ਸਾਡੇ ਬੰਦਿਆਂ ਨੂੰ ਵਰਤ ਗਏ ਤੇ ਜਦੋਂ ਤਾਈਂ ਸਾਡੇ ਬੰਦਿਆਂ ਨੂੰ ਸਮਝ ਆਈ, ਉਦੋਂ ਤਾਈਂ ਸਮਾਂ ਲੰਘ ਚੁੱਕਿਆ ਸੀ। ਫਿਰ ਸਾਡੇ ਬੰਦੇ ਸਿਰ ਫੜ ਕੇ ਬਹਿ ਗਏ ਵੀ ਕੰਮ ਗਲਤ ਹੋ ਗਿਆ। ਅੱਜ ਵੀ ਕਿਤੇ ਉਹ ਗਲਤੀ ਸਾਥੋਂ ਦੁਬਾਰਾ ਨਾ ਹੋ ਜੇ। ਹੁਣ ਇਹ ਜਿਹੜਾ ਮਸਲਾ ਕਿੱਧਰ ਨੂੰ ਜਾ ਰਿਹਾ ਹੈ, ਇਦੂੰ ਪਹਿਲਾਂ ਕਿ ਸਾਡਾ ਦੁਸ਼ਮਣ ਇਸ ਮਸਲੇ ਨੂੰ ਸਾਡੇ ਖਿਲਾਫ ਹਥਿਆਰ ਦੇ ਤੌਰ ਤੇ ਵਰਤੇ, ਉਦੂੰ ਪਹਿਲਾਂ ਸਾਨੂੰ ਇਸ ਦੇ ਉੱਤੇ ਜਿਹੜੀ ਅੱਖ ਬਣਾ ਕੇ ਰੱਖਣੀ ਚਾਹੀਦੀ ਆ ਤੇ ਸਾਨੂੰ ਚੁਕੰਨੇ ਰਹਿਣਾ ਚਾਹੀਦਾ ਵੀ ਇਹ ਜੋ ਕੁਝ ਹੋ ਰਿਹਾ ਸਾਡੇ ਹੱਕ ਦੇ ਵਿੱਚ ਕਿੱਥੋਂ ਕੁ ਤਾਈਂ ਜਾ ਰਿਹਾ। ਕਿਉਂਕਿ ਸਾਡੇ ਖਿਲਾਫ 47 ਤੋਂ ਲੈ ਕੇ ਹੁਣ ਤਾਈਂ ਜਿਹੜਾ ਨੈਰੇਟਿਵ ਸਿਰਜਿਆ ਗਿਆ ਸੀ, ਸਾਨੂੰ ਅੱਤਵਾਦੀ ਕੈਟਾਗਰੀ ਦੇ ਵਿੱਚ ਪਾਇਆ ਗਿਆ, ਭੰਡਿਆ ਗਿਆ ਤੇ ਅੱਤਵਾਦੀ ਕਹਿ ਕਹਿ ਕੇ ਸਾਡੀਆਂ ਨੌਜਵਾਨਾਂ ਦੇ ਹੱਥ ਬੰਨ੍ਹ ਬੰਨ੍ਹ ਕੇ ਮੁਕਾਬਲੇ ਬਣਾਏ ਗਏ, ਗੋਲੀਆਂ ਮਾਰ ਕੇ ਫੇਕ ਐਨਕਾਊਂਟਰ ਮਾਰੇ ਗਏ ਤੇ ਦੁਨੀਆ ਨੂੰ ਦੱਸਿਆ ਗਿਆ ਵੀ ਇਹ ਤਾਂ ਅੱਤਵਾਦੀ ਲੋਕ ਨੇ। ਸਮਾਂ ਬਦਲਿਆ, ਅੱਜ ਸਾਡੀਆਂ ਜਥੇਬੰਦੀਆਂ ਨੇ, ਕੌਮ ਨੇ ਉਹ ਨੈਰੇਟਿਵ ਸੀ ਜਿਹੜੇ ਭੰਨੇ। ਬਹੁਤ ਮਿਹਨਤ ਹੋਈ ਹੈ, ਖਾਸ ਕਰ ਰੈਫਰੈਂਡਮ ਨੇ ਦੁਨੀਆ ਦੀ ਸੋਚ ਬਦਲੀ। ਦੁਨੀਆ ਨੂੰ ਅਸੀਂ ਦੱਸਣ ਦੇ ਵਿੱਚ ਕਾਮਯਾਬ ਰਹੇ ਹਾਂ ਕਿ ਅਸੀਂ ਅੱਤਵਾਦੀ ਨਹੀਂ, ਅਸੀਂ ਤਾਂ ਦੁਨੀਆ ਦੇ ਪੀਸ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ। ਜੇ ਅਮਰੀਕਾ ਦੇ ਨੋਟ ਦੇ ਉੱਤੇ ਲਿਖਿਆ ਹੋਇਆ "ਇਨ ਗੌਡ ਵੀ ਟਰਸਟ", ਅਸੀਂ ਵੀ ਉਹੀ ਲੋਕ ਹਾਂ ਜਿਹੜੇ ਇੱਕ ਗੌਡ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ। ਜੇ ਅਮਰੀਕਾ ਵਰਗੇ ਮੁਲਕ ਇਨਸਾਨੀ ਕਦਰਾਂ ਕੀਮਤਾਂ ਦੀ ਗੱਲ ਕਰਦੇ ਆ, ਸਾਰਿਆਂ ਨੂੰ ਬਰਾਬਰਤਾ ਦੀ ਗੱਲ ਕਰਦੇ ਆ, ਤਾਂ ਸਾਡੇ ਤਾਂ ਸਿੱਖੀ ਦਾ ਮੁੱਢਲਾ ਸਿਧਾਂਤ ਈ ਇਹ ਆ, ਸੰਗਤ ਤੇ ਪੰਗਤ, ਸਾਰਿਆਂ ਨੂੰ ਬਰਾਬਰੀ ਦਾ। ਸੋ ਇਹ ਗੱਲਾਂ ਕੌਮ ਦੁਨੀਆ ਨੂੰ ਸਮਝਾਉਣ ਦੇ ਵਿੱਚ ਅੱਜ ਕਾਮਯਾਬ ਹੋਈ ਆ। ਅੱਜ ਸਾਡਾ ਦੁਸ਼ਮਣ ਆ ਜਿਹੜਾ, ਉਹਦਾ ਕਿਤੇ ਹੱਥ ਨਹੀਂ ਪੈ ਰਿਹਾ ਵੀ ਇਹਨਾਂ ਨੂੰ, ਸਿੱਖਾਂ ਨੂੰ ਕਿਵੇਂ ਦੁਨੀਆ ਦੇ ਨਾਲੋਂ ਤੋੜਿਆ ਜਾਵੇ, ਕਿਵੇਂ ਦੁਨੀਆ ਦੇ ਸਿਸਟਮ ਦੇ ਵਿੱਚੋਂ ਇਹਨਾਂ ਨੂੰ ਆਈਸੋਲੇਟ ਕਰੀਏ। ਤੇ ਉਹਦੇ ਵਾਸਤੇ ਆਪਾਂ ਨੂੰ ਵੀ ਬੜਾ ਧਿਆਨ ਦੇ ਨਾਲ ਅੱਖਾਂ ਖੋਲ੍ਹ ਕੇ ਬੜਾ ਚੁਤੰਨ ਰਹਿਣਾ ਪੈਣਾ ਇਹਦੇ ਉੱਤੇ। ਹੁਣ ਜਿਹੜਾ ਮਸਲਾ ਆਪਣੇ ਤਾਈਂ ਜਿੰਨੀਆਂ ਵੀ ਜਾਣਕਾਰੀਆਂ ਪਹੁੰਚ ਰਹੀਆਂ ਐ ਇਸ ਮਸਲੇ ਦੇ ਸਬੰਧ ਦੇ ਵਿੱਚ, ਉਹ ਜਾਣਕਾਰੀਆਂ ਦੇ ਪਿੱਛੇ ਕੋਈ ਜ਼ਿੰਮੇਦਾਰ ਕੋਈ ਧਿਰ ਜਾਂ ਹਰਜਿੰਦਰ ਸਿੰਘ ਦਾ ਕੋਈ ਵਕੀਲ, ਉਹਦਾ ਕੋਈ ਰਿਸ਼ਤੇਦਾਰ, ਕੋਈ ਵੀ ਉਹਦੇ ਵੱਲੋਂ ਕੋਈ ਵੀ ਜਾਣਕਾਰੀ ਅਜੇ ਤਾਈਂ ਅਪਡੇਟ ਨਹੀਂ ਕੀਤੀ ਗਈ। ਸਾਡੇ ਤਾਈਂ ਸਿਰਫ ਅਫਵਾਹਾਂ ਜ਼ਿਆਦਾ ਪਹੁੰਚ ਰਹੀਆਂ ਐ। ਇਹਨਾਂ ਅਫਵਾਹਾਂ ਦੇ ਵਿੱਚ ਹੁਣ ਕੀ ਹੋਇਆ ਕਿ ਇੱਕ ਪਟੀਸ਼ਨ ਪਿਛਲੇ 2-3 ਦਿਨਾਂ ਤੋਂ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਆ, ਆਪਣੇ ਗੱਲ ਕਰਦਿਆਂ ਕਰਦਿਆਂ ਦੋ ਮੈਸੇਜ ਮੈਨੂੰ ਆ ਚੁੱਕੇ ਆ। ਆਹ ਪਟੀਸ਼ਨ ਆ ਜਿਹੜੀ ਇਹ ਪਿਛਲੇ 2-3 ਦਿਨਾਂ ਤੋਂ ਬੜੀ ਚੱਲ ਰਹੀ ਆ WhatsApp ਗਰੁੱਪਾਂ ਦੇ ਵਿੱਚ ਤੇ Facebook ਦੇ ਉੱਤੇ ਵੀ ਟੈਗ ਕੀਤਾ ਜਾ ਰਿਹਾ ਇੱਕ ਦੂਜੇ ਨੂੰ ਵੀ ਵੱਧ ਤੋਂ ਵੱਧ ਪਟੀਸ਼ਨ ਨੂੰ ਸਾਈਨ ਕੀਤਾ ਜਾਵੇ। ਤਕਰੀਬਨ 20 ਲੱਖ ਦੇ ਲਗਭਗ ਇਹ ਸਾਈਨ ਹੁਣ ਤੱਕ ਹੋ ਚੁੱਕੀ ਆ। ਇਹ ਪਟੀਸ਼ਨ ਦੇ ਪਿੱਛੇ ਕੌਣ ਆ, ਸਾਨੂੰ ਨਹੀਂ ਪਤਾ। ਪਟੀਸ਼ਨਾਂ ਆਪਾਂ ਪਹਿਲਾਂ ਵੀ ਪਾਉਂਦੇ ਰਹੇ ਆਂ, ਸਿੱਖ ਫਾਰ ਜਸਟਿਸ ਦੇ ਵੱਲੋਂ ਪਟੀਸ਼ਨਾਂ ਪਾਈਆਂ ਗਈਆਂ, ਪਰ ਉਹਦੇ 'ਚ ਇੱਕ ਜ਼ਿੰਮੇਦਾਰ ਧਿਰ ਖੜ੍ਹੀ ਹੁੰਦੀ ਸੀ ਪਿੱਛੇ। ਵਕੀਲ ਗੁਰਪਤਵੰਤ ਸਿੰਘ ਪੰਨੂ ਦਾ ਸਪੈਸ਼ਲ ਇੱਕ ਮੈਸੇਜ ਆਉਂਦਾ ਸੀ ਵੀ ਆਹ ਪਟੀਸ਼ਨ ਪਾਈ ਜਾ ਰਹੀ ਆ, ਇਹਦਾ 1 ਲੱਖ ਸਾਈਨ ਆਪਾਂ ਨੂੰ ਚਾਹੀਦੇ ਆ, ਕਿਉਂਕਿ ਅਮਰੀਕਾ ਦਾ ਕਾਨੂੰਨ ਆ ਕਿ 1 ਲੱਖ ਸਾਈਨ ਹੋਣ ਤੋਂ ਬਾਅਦ ਅਮਰੀਕਾ ਦੇ ਰਾਸ਼ਟਰਪਤੀ ਨੂੰ ਉਹਦੇ ਉੱਤੇ ਗੱਲਬਾਤ, ਉਸ ਮਸਲੇ ਦੇ ਉੱਤੇ, ਜਿਸ ਮਸਲੇ ਦੇ ਉੱਤੇ ਪਟੀਸ਼ਨ ਸਾਈਨ ਹੋਈ ਹੁੰਦੀ ਆ, ਉਹਦੇ ਤੇ ਗੱਲਬਾਤ ਕਰਨੀ ਪੈਂਦੀ ਆ। ਆਪਾਂ ਗੁਰੂ ਘਰਾਂ ਦੇ ਵਿੱਚ ਖੜ੍ਹ ਖੜ੍ਹ ਕੇ ਪਟੀਸ਼ਨਾਂ ਸਾਈਨ ਕਰਾਈਆਂ, ਚਾਹੇ ਉਹ ਧਾਰਾ 25B ਹੋਵੇ, ਚਾਹੇ ਹੋਰ ਮਸਲੇ ਸਾਡੇ ਸਿੰਘਾਂ ਦੇ ਹੋਣ। ਤੇ ਉਹਦੇ ਉੱਤੇ ਬਰਾਕ ਓਬਾਮਾ ਨੇ ਜਾ ਜਾ ਕੇ ਭਾਰਤ ਦੇ ਵਿੱਚ ਉਹਨਾਂ ਮਸਲਿਆਂ ਤੇ ਗੱਲਬਾਤ ਕੀਤੀ ਆ, ਕਿਉਂਕਿ ਉਸ ਪਟੀਸ਼ਨ ਦੇ ਪਿੱਛੇ ਇੱਕ ਜ਼ਿੰਮੇਦਾਰ ਧਿਰ ਖੜ੍ਹੀ ਸੀ। ਪਰ ਜਿਹੜਾ ਆਹ ਮਸਲਾ ਸਰਦਾਰ ਆਪਣੇ ਹਰਜਿੰਦਰ ਸਿੰਘ ਵਾਲਾ, ਇਹ ਪਟੀਸ਼ਨ 20 ਲੱਖ ਦੇ ਲਗਭਗ ਸਾਈਨ ਹੋ ਗਈ ਆ। ਤੇ ਜਦੋਂ ਪਟੀਸ਼ਨ ਨੂੰ ਆਪਾਂ ਸਕਰੋਲ ਕਰਦੇ ਆ ਨਾ, ਤੇ ਹੇਠਾਂ ਆਉਂਦਾ ਵੀ ਪਟੀਸ਼ਨ ਇਹ ਬਣਾਈ ਕਿਹਨੇ ਆ, ਇਹਦੇ ਥੱਲੇ ਨਾਂ ਆਉਂਦਾ ਮਨੀਸ਼ਾ ਕੌਸ਼ਲ ਦਾ। ਇਹ ਮਨੀਸ਼ਾ ਕੌਸ਼ਲ ਕੌਣ ਆ, ਸਾਨੂੰ ਨਹੀਂ ਪਤਾ, ਕਿਸੇ ਨੂੰ ਨਹੀਂ ਪਤਾ ਇਹਦੇ ਬਾਰੇ। ਜਿੰਨੀ ਕੁ ਜਾਣਕਾਰੀ ਨਿਕਲ ਕੇ ਆਪਣੇ ਕੋਲ ਸਾਹਮਣੇ ਆ ਰਹੀ ਆ, ਇਹ ਕੋਈ ਆਪਣੀ ਆਸਟ੍ਰੇਲੀਆ ਤੋਂ ਬੀਬੀ ਦੱਸੀ ਜਾ ਰਹੀ ਆ, ਕੋਈ ਸਿੱਖ ਭਾਈਚਾਰੇ ਤੋਂ ਨਹੀਂ। ਇਹਨੇ ਪਟੀਸ਼ਨ ਬਣਾਈ ਆ ਜਿਹਨੂੰ ਸਾਈਨ ਕੀਤਾ ਜਾ ਰਿਹਾ। ਸਾਈਨ ਕਰਨ ਦੇ ਨਾਲ ਨਾਲ ਪੈਸਾ ਵੀ ਬੜਾ ਡੋਨੇਟ ਕੀਤਾ ਜਾ ਰਿਹਾ, ਕਾਫੀ ਪੈਸਾ ਬੀਬੀ ਨੇ ਇਕੱਠਾ ਕਰ ਲਿਆ ਇਹਦੇ ਤੇ। ਹੁਣ ਇਸ ਪਟੀਸ਼ਨ ਦੇ ਪਿੱਛੇ ਜਾਂ ਤਾਂ ਕੋਈ ਆਪਣੀ ਸਿੱਖ ਜਥੇਬੰਦੀ ਖੜ੍ਹੀ ਹੋਵੇ, ਜਾਂ ਹਰਜਿੰਦਰ ਸਿੰਘ ਦਾ ਕੋਈ ਪਰਿਵਾਰਕ ਮੈਂਬਰ ਖੜ੍ਹਾ ਹੋਵੇ, ਸਾਨੂੰ ਪਤਾ ਤਾਂ ਲੱਗੇ ਵੀ ਇਹ ਪੈਸਾ ਜਿਹੜਾ ਇਕੱਠਾ ਕੀਤਾ ਜਾ ਰਿਹਾ, ਜਾਣਾ ਕਿੱਧਰ ਆ। ਹਰਜਿੰਦਰ ਸਿੰਘ ਦੇ ਵਕੀਲ ਹਾਇਰ ਕੀਤੇ ਜਾਣੇ ਆ ਜਾਂ ਉਹਦੀ ਪਰਿਵਾਰ ਦੀ ਮਦਦ ਕੀਤੀ ਜਾਣੀ ਆ, ਸਾਨੂੰ ਕੋਈ ਨਹੀਂ ਪਤਾ। ਹੁਣ ਇਹ ਮਸਲਾ ਜਿਹੜਾ ਇੱਥੋਂ ਤਾਈਂ ਚਲਾ ਗਿਆ ਕਿ ਹੁਣ ਕਮੈਂਟਾਂ ਦੇ ਵਿੱਚ ਮੈਂ ਪੜ੍ਹ ਰਿਹਾ ਸੀ ਕੁਛ ਗੱਲਾਂ ਵੀ ਏਦਾਂ ਹੁਣ ਗੱਲ ਨਹੀਂ ਬਣਨੀ ਪਟੀਸ਼ਨਾਂ ਨਾਲ, ਕਹਿੰਦੇ ਸੜਕਾਂ ਤੇ ਉਤਰਨਾ ਪੈਣਾ। ਹੁਣ ਕਹਿੰਦੇ ਜਿਵੇਂ ਬਲੈਕ ਮੈਟਰ ਮਸਲਾ ਹੋਇਆ ਸੀ ਪਿੱਛੇ ਇੱਕ ਅਮਰੀਕਾ ਦੇ ਵਿੱਚ, ਕੁਝ ਸਾਲ ਪਹਿਲਾਂ, ਇੱਕ ਕ੍ਰਿਮੀਨਲ ਕਾਲਾ ਸੀ ਜਿਹੜਾ ਇੱਕ, ਉਹ ਪੁਲਿਸ ਦੇ ਵੱਲੋਂ ਫੜਿਆ ਗਿਆ ਤੇ ਪੁਲਿਸ ਆਫੀਸਰ ਸੀ ਜਿਹੜਾ, ਉਹ ਗੋਰਾ ਸੀ, ਚਿੱਟੀ ਚਮੜੀ। ਉਹਨੇ ਉਹ ਕ੍ਰਿਮੀਨਲ ਕਾਲੇ ਨੂੰ ਆਪਦੇ ਗੋਡੇ ਹੇਠਾਂ ਰੱਖਿਆ ਤੇ ਉਹ ਕਾਲਾ ਮਾਰਿਆ ਗਿਆ ਸੀ। ਉਹ ਬਲੈਕ ਮੈਟਰ ਬੜਾ ਮਸਲਾ ਹਾਈਲਾਈਟ ਹੋਇਆ ਸੀ ਉਦੋਂ। ਉਹਨੂੰ ਲੈ ਕੇ ਬੜੀ ਵੱਡੀ ਗਿਣਤੀ ਦੇ ਵਿੱਚ ਅਮਰੀਕਨ ਲੋਕ ਸੜਕਾਂ ਤੇ ਉਤਰੇ ਤੇ ਉਸ ਮਰਨ ਵਾਲੇ ਬੰਦੇ ਦੇ ਪਰਿਵਾਰ ਨੂੰ ਬਹੁਤ ਵੱਡਾ ਅਮਾਊਂਟ ਗੌਰਮੈਂਟ ਵੱਲੋਂ ਦਿੱਤਾ ਗਿਆ ਵੀ ਤੁਹਾਡੇ ਨਾਲ ਧੱਕਾ ਹੋ ਗਿਆ। ਤੇ ਉਹ ਜਿਹੜਾ ਗੋਰਾ ਪੁਲਿਸ ਵਾਲਾ ਸੀ, ਉਹਨੂੰ ਸਜ਼ਾ ਹੋਈ 22-23 ਸਾਲਾਂ ਦੀ। ਇੱਕ ਚੀਜ਼ ਤਾਂ ਆਪਾਂ ਨੂੰ ਮੰਨਣੀ ਪਊਗੀ, ਅਮਰੀਕਾ ਵਰਗੇ ਜਿਹੜੇ ਮੁਲਕ ਨੇ, ਉੱਥੇ ਸਕਿਨ ਦੇਖ ਕੇ ਜਾਂ ਕੋਈ ਵਾਈਟ ਸਕਿਨ ਆ ਜਾਂ ਬਲੈਕ ਸਕਿਨ ਆ ਜਾਂ ਕੋਈ ਬਰਾਊਨ ਆ, ਉੱਥੇ ਫੈਸਲੇ ਅਦਾਲਤਾਂ ਏਦਾਂ ਫੈਸਲੇ ਨਹੀਂ ਬਦਲਦੀਆਂ। ਲਾ ਆਫ ਲੈਂਡ ਉਸ ਮੁਲਕ ਨੂੰ ਕਿਹਾ ਜਾਂਦਾ ਵੀ ਉੱਥੇ ਕਾਨੂੰਨ ਚੰਗੀ ਤਰ੍ਹਾਂ ਵਰਕ ਕਰਦਾ। ਪਿਛਲੇ ਸਮੇਂ ਦੇ ਵਿੱਚ ਵੀ ਸਿੱਖਾਂ ਦੇ ਉੱਤੇ ਵੀ ਹਮਲੇ ਹੋਏ ਨੇ, ਜਦੋਂ ਖਾਸ ਕਰ 9/11 ਹੋਇਆ ਸੀ, ਸਿੱਖਾਂ ਦੇ ਉੱਤੇ ਵੀ ਹਮਲੇ ਹੋਏ ਨੇ, ਪਰ ਉਹ ਗੌਰਮੈਂਟ ਨੇ ਸਿੱਖਾਂ ਨੂੰ ਖਾਸ ਪ੍ਰੋਟੈਕਸ਼ਨ ਦਿੱਤੀ ਆ, ਖਾਸ ਹਦਾਇਤਾਂ ਦਿੱਤੀਆਂ ਅਮਰੀਕਨ ਲੋਕਾਂ ਨੂੰ ਇਹ ਦੱਸਣ ਵਾਸਤੇ ਵੀ ਸਿੱਖਾਂ ਵਿੱਚ ਤੇ ਮੁਸਲਮਾਨਾਂ ਵਿੱਚ ਕੀ ਫਰਕ ਆ। ਬਹੁਤ ਵੱਡੇ ਪੱਧਰ ਦੇ ਉੱਤੇ ਉਹਨਾਂ ਨੇ ਆਪਣੇ ਮੀਡੀਆ ਦੇ ਵਿੱਚ ਐਡਾਂ ਚਲਾਈਆਂ ਤੇ ਜਿਨ੍ਹਾਂ ਬੰਦਿਆਂ ਨੇ ਸਾਡੇ ਤੇ ਹਮਲੇ ਕੀਤੇ ਸੀ, ਉਹਨਾਂ ਨੂੰ ਸਜ਼ਾਵਾਂ ਵੀ ਹੋਈਆਂ। ਇਹ ਨਹੀਂ ਗੱਲ ਕਿ ਜੇ ਕੋਈ ਸਿੱਖ ਨੂੰ ਮਾਰਿਆ ਗਿਆ ਉੱਥੇ ਤੇ ਮਾਰਨ ਵਾਲਾ ਗੋਰਾ ਸੀ ਤੇ ਉਹਨੂੰ ਬਰੀ ਕਰ ਦਿੱਤਾ, ਨਹੀਂ। ਅੱਜ ਜਿਹੜਾ ਇਹ ਮਸਲਾ ਸਾਡਾ, ਮੁੰਡਾ ਸਾਡੇ ਭਾਈਚਾਰੇ ਦਾ, ਗਲਤੀ ਤਾਂ ਹੋਈ ਆ, ਗਲਤੀ ਹੋਈ ਆ ਨਾ। ਆਪਾਂ ਹੁਣ ਉੱਥੇ ਕਾਨੂੰਨ ਨੇ ਜਿਹੜਾ ਵਰਕ ਕਰਨਾ, ਉਹ ਤਾਂ ਕਰਨਾ ਹੀ ਕਰਨਾ। ਜੇ ਆਪਾਂ ਕਾਨੂੰਨ ਦੀ ਗੱਲ ਕਰਦੇ ਹਾਂ, ਹੁਣ ਆਪਣਾ ਕੌਮ ਦਾ ਮਸਲਾ ਕੀ ਆ? ਆਪਾਂ ਨਵੰਬਰ 84 ਵਿੱਚ ਸਾਡਾ ਕਤਲੇਆਮ ਹੋਇਆ, ਸਾਡੇ ਗਲਾਂ 'ਚ ਟਾਇਰ ਪਾਏ ਗਏ, ਵਿਧਵਾ ਕਲੋਨੀਆਂ ਬਣੀਆਂ, ਇਹ ਫੇਕ ਐਨਕਾਊਂਟਰ ਹੋਏ। ਮਸਲਾ ਤਾਂ ਲਾਅ ਐਂਡ ਆਰਡਰ ਦਾ ਹੈ ਨਾ, ਵੀ ਉੱਥੇ ਸਾਡੇ ਉੱਤੇ ਕਿਸੇ ਵੀ ਜੋ ਕਾਰਵਾਈਆਂ ਹੋਈਆਂ, ਧੱਕੇ ਹੋਏ ਨੇ, ਪੂਰਾ ਕਾਨੂੰਨ ਅਣਦੇਖਿਆ ਕੀਤਾ ਗਿਆ। ਉੱਥੇ ਕਾਨੂੰਨ ਨੇ ਸਹੀ ਭਾਰਤ ਦੇ ਵਰਕ ਨਹੀਂ ਕੀਤਾ, ਕਾਤਲਾਂ ਨੂੰ ਸਜ਼ਾਵਾਂ ਨਹੀਂ ਹੋਈਆਂ। ਜੇ ਆਪਾਂ ਭਾਰਤ ਦੇ وچ ساڈا اس ਚੀਜ਼ ਦੇ ਉੱਤੇ ਇਹ ਸਟੈਂਡ ਆ ਵੀ ਕਾਤਲਾਂ ਨੂੰ, ਜਿਹੜਾ ਕਾਨੂੰਨ ਤੋੜਦਾ ਏ, ਉਹਨੂੰ ਸਜ਼ਾ ਮਿਲਣੀ ਚਾਹੀਦੀ ਆ। ਤਾਂ ਬਾਈ ਜੀ, ਫਿਰ ਸਜ਼ਾ ਤਾਂ ਆਪਣਾ ਬੰਦਾ ਜਿਹੜਾ ਇੱਥੇ, ਠੀਕ ਆ, ਕਹਿ ਲਈਏ ਵੀ ਗਲਤ ਹੋ ਗਿਆ ਵਿਚਾਰੇ ਤੋਂ ਕੰਮ, ਤੇ ਆਪਾਂ ਇਸ ਤਰੀਕੇ ਨਾਲ ਐਕਟ ਨਹੀਂ ਹੋਣਾ ਚਾਹੀਦਾ। ਹੁਣ ਮੈਂ ਕੁਛ ਕਮੈਂਟ ਪੜ੍ਹ ਰਿਹਾ ਸੀ ਵੀ ਪਟੀਸ਼ਨਾਂ ਨਾਲ ਕਹਿੰਦੇ ਗੱਲ ਨਹੀਂ ਬਣਨੀ, ਕਹਿੰਦੇ ਸੜਕਾਂ ਤੇ ਉਤਰਨਾ ਪਊਗਾ ਹੁਣ। ਜਿਵੇਂ ਉਹ ਬਲੈਕ ਮੈਟਰ ਹੋਇਆ ਸੀ, ਉਦੋਂ ਸੜਕਾਂ ਤੇ ਉਤਰੇ ਸੀਗੇ, ਆਹ ਜਿਵੇਂ ਫਲਸਤੀਨ ਵਾਲੇ ਮਸਲੇ ਤੇ ਸੜਕਾਂ ਤੇ ਉਤਰੇ, ਕਹਿੰਦਾ ਏਦਾਂ ਸੜਕਾਂ ਤੇ ਉਤਰਨਾ ਪੈਣਾ ਸਾਨੂੰ ਹੁਣ। ਬਾਈ ਜੀ, ਏਦਾਂ ਦੀ ਗਲਤੀ ਆਪਾਂ ਨਹੀਂ ਕਰਨੀ। ਅੱਜ ਦੁਸ਼ਮਣ ਦੀ, ਪੰਥ ਦੀ ਤਾਕਤਾਂ ਦੀ ਇਹ ਜ਼ੋਰ ਲੱਗਿਆ ਹੋਇਆ ਵੀ ਸਿੱਖਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਸੀਂ ਉਹਨਾਂ ਮੁਲਕਾਂ ਦੇ ਖਿਲਾਫ, ਖਾਸ ਕਰ ਅਮਰੀਕਾ ਦੇ ਖਿਲਾਫ ਖੜ੍ਹੇ ਕਰੀਏ, ਵੀ ਅਮਰੀਕਾ ਇਹਨਾਂ ਦੀ ਗੱਲ ਨਾ ਸੁਣੇ। ਇਸ ਚੀਜ਼ ਦੇ ਉੱਤੇ ਬੜਾ ਧਿਆਨ ਰੱਖਣਾ, ਕੋਈ ਵੀ ਏਦਾਂ ਦਾ ਐਕਟ ਅਸੀਂ ਨਹੀਂ ਕਰਨਾ ਕਿ ਉਹ ਮੁਲਕ ਸਾਨੂੰ ਅਣਦੇਖਿਆ ਕਰ ਦੇਣ। ਸੋ ਕੋਈ ਵੀ ਜਾਣਕਾਰੀ ਸਾਡੇ ਤਾਈਂ ਪਹੁੰਚਦੀ ਆ, ਪਹਿਲਾਂ ਤਾਂ ਆਪਾਂ ਉਹਦੇ ਧਿਆਨ ਦਈਏ ਵੀ ਜਾਣਕਾਰੀ ਸਾਡੇ ਤਾਈਂ ਪਹੁੰਚਦੀ ਕੌਣ ਕਰ ਰਿਹਾ। ਕੋਈ ਜਥੇਬੰਦੀ, ਜ਼ਿੰਮੇਦਾਰ ਅਦਾਰਾ, ਜਾਂ ਜਿਹਦਾ ਸਾਨੂੰ ਪਤਾ ਹੈ ਵੀ ਇਹ ਜਵਾਬਦੇਹ ਨੇ ਗੱਲਾਂ ਨੂੰ ਲੈ ਕੇ, ਉਹ ਜਾਣਕਾਰੀ ਦੇ ਉੱਤੇ ਵਿਸ਼ਵਾਸ ਕਰਨਾ। ਇਹੋ ਜਿਹਾ ਕੋਈ ਵੀ ਦਿੱਤੀ ਗਈ ਕਾਲ ਜਿਹੜੀ ਸਾਨੂੰ ਪੂਰੀ ਕੌਮ ਨੂੰ ਕਟਹਿਰੇ ਦੇ ਵਿੱਚ ਖੜ੍ਹਾ ਕਰਦੀ ਆ, ਏਦਾਂ ਦਾ ਐਕਟ ਕਿ ਉਹ ਅਮਰੀਕਾ ਸਾਡੇ ਖਿਲਾਫ ਖੜ੍ਹਾ ਹੋ ਜੇ, ਏਦਾਂ ਦਾ ਆਪਾਂ ਬਿਲਕੁਲ ਹੀ ਨਹੀਂ ਕਰਨਾ, ਬਿਲਕੁਲ ਨਹੀਂ ਕਰਨਾ। ਧਿਆਨ ਰੱਖਣਾ ਇਹਨਾਂ ਚੀਜ਼ਾਂ ਦਾ ਆਪਾਂ ਸਾਰਿਆਂ ਨੇ। ਕਿਤੇ ਇਹ ਨਾ ਹੋਵੇ ਕਿ ਜਿਵੇਂ ਗਾਂਧੀ ਹੋਣੀਂ ਸਾਨੂੰ ਵਰਤ ਗਏ, ਸਾਡੇ ਬੰਦਿਆਂ ਨੂੰ ਉਦੋਂ ਗੋਰਿਆਂ ਦੇ ਖਿਲਾਫ, ਤੇ ਹੁਣ ਫਿਰ ਸਾਨੂੰ ਕਿਤੇ ਵਰਤਿਆ ਨਾ ਜਾਵੇ। ਸੋ ਇਹੋ ਜਿਹੀਆਂ ਕੋਈ ਵੀ ਜਾਣਕਾਰੀਆਂ, ਕੋਈ ਵੀ ਜਿਹੜੇ ਫੰਡ ਇਕੱਠੇ ਹੋ ਰਹੇ ਨੇ, ਰੋਕੋ ਇਹਨਾਂ ਨੂੰ। ਕੋਈ ਫੰਡ ਦੇਣ ਦੀ ਜ਼ਰੂਰਤ ਨਹੀਂ ਗੀ। ਤੁਹਾਡੀ ਭਾਵਨਾ ਸੱਚੀ ਆ, ਤੁਸੀਂ ਹਮਦਰਦੀ ਰੱਖਦੇ ਆ ਉਸ ਭਰਾ ਨਾਲ, ਸਾਡੇ ਨਾਲ, ਉਹ ਵੱਖਰੀ ਗੱਲ ਆ, ਪਰ ਸਾਡੀਆਂ ਭਾਵਨਾਵਾਂ ਨੂੰ ਸਾਡੇ ਖਿਲਾਫ ਨਾ ਕਿਤੇ ਵਰਤਿਆ ਜਾਵੇ। ਜੇ ਕੋਈ ਜ਼ਿੰਮੇਦਾਰ ਧਿਰ ਨਿਕਲ ਕੇ ਸਾਹਮਣੇ ਆਉਂਦੀ ਆ, ਜੇ ਕੋਈ ਹਰਜਿੰਦਰ ਸਿੰਘ ਦੇ ਪਰਿਵਾਰ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਉਂਦਾ ਵੀ ਆਪਾਂ ਕੋਈ ਵਕੀਲ ਹਾਇਰ ਕਰਨਾ, ਕੋਈ ਉਸ ਪਰਿਵਾਰ ਦੀ ਮਦਦ ਕਰਨੀ ਆ, ਉੱਥੇ ਤੁਸੀਂ ਜ਼ਰੂਰ ਮਦਦ ਕਰ ਸਕਦੇ ਆ, ਪਰ ਜਿਹਨੂੰ ਆਪਾਂ ਜਾਣਦੇ ਹੀ ਨਹੀਂ ਗੇ। ਹੁਣ ਇਹ ਬੀਬੀ ਆ ਜਿਹਨੇ ਪਟੀਸ਼ਨ ਤਿਆਰ ਕੀਤੀ ਆ, ਮਨੀਸ਼ਾ ਕੌਸ਼ਲ, ਕੌਣ ਆ ਇਹ ਜੀ? ਹੈ ਪਤਾ ਕਿਸੇ ਨੂੰ? ਕੁਛ ਨਹੀਂ ਪਤਾ। ਹੁਣ ਗੱਲ ਇਹ ਆ ਕਿ ਯਾਰ ਕੰਮ ਤਾਂ ਗਲਤ ਹੋਇਆ, ਠੀਕ ਹੈ। ਵੀਡੀਓ ਇੰਨੇ ਕੁ ਫੇਕ ਚੱਲ ਰਹੇ ਆ ਸੋਸ਼ਲ ਮੀਡੀਆ ਦੇ ਉੱਤੇ, ਮੈਂ ਇੱਕ ਸੁਣ ਰਿਹਾ ਸੀ, ਅਖੇ ਜੀ ਹਰਜਿੰਦਰ ਸਿੰਘ ਨੂੰ 45 ਸਾਲ ਦੀ ਸਜ਼ਾ ਹੋ ਗਈ। ਉਹ ਆਪਣੇ ਬੰਦੇ ਨੇ ਸ਼ੇਅਰ ਵੀ ਕਾਫੀ ਕਰਤਾ। ਮਾੜਾ ਜਿਹਾ ਆਪਾਂ ਦੇਖਿਆ ਕਰੀਏ ਵੀ ਇਹ ਇਹਨਾਂ ਚੀਜ਼ਾਂ ਦਾ ਸੱਚ ਕਿੰਨਾ ਕੁ ਹੋਊਗਾ ਕਿ 45 ਸਾਲ ਦੀ ਸਜ਼ਾ ਹੋ ਗਈ, ਹੋ ਚੁੱਕੀ ਆ। ਅਜੇ ਤਾਂ ਯਾਰ ਕੱਲ੍ਹ ਦੀ ਗੱਲ ਆ ਇਹ, ਕਿੰਨੇ ਕੁ ਦਿਨ ਹੋਏ ਆ?
تسیں وی ਕੋਰਟ ਕਚਹਿਰੀਆਂ ਨਾਲ ਆਪਣੇ ਵਾਹ ਪਏ ਆ ਕਿਤੇ ਨਾ ਕਿਤੇ, ਵੀ ਫੈਸਲੇ ਕਿਤੇ ਨਹੀਂ ਛੇਤੀ ਆ ਜਾਂਦੇ ਆ। ਕੋਰਟ 'ਚ ਕੇਸ ਜਾਣਾ, ਟਰਾਇਲ ਚੱਲਣਾ ਏ, ਉੱਥੇ ਦੋਨਾਂ ਪਾਸਿਆਂ ਦੇ ਪੱਖ ਸੁਣੇ ਜਾਂਦੇ ਆ, ਵਕੀਲਾਂ ਦੀ ਚਰਚਾ ਹੁੰਦੀ ਆ। ਇੱਥੇ ਇਹ ਉਹ ਮੁਲਕ ਥੋੜ੍ਹੀ ਆ ਵੀ ਹਰ ਸ਼ੁੱਕਰਵਾਰ ਨੂੰ ਧੌਣਾਂ ਵੱਢ ਦੇਣੀਆਂ ਇੱਥੇ, ਵੀ ਕੋਈ ਸੁਣਵਾਈ ਨਹੀਂ ਗੀ। ਬਾਈ ਜੀ, ਉੱਥੇ ਸੁਣਵਾਈ ਹੁੰਦੀ ਆ, ਹਰਜਿੰਦਰ ਸਿੰਘ ਦਾ ਪੱਖ ਵੀ ਸੁਣਿਆ ਜਾਊਗਾ, ਕੀ ਗੱਲਬਾਤ ਆ, ਕਿਵੇਂ ਹੋਈ ਸਾਰਾ ਕੁਝ, ਉਦੋਂ ਬਾਅਦ ਫੈਸਲੇ ਲਏ ਜਾਣਗੇ। ਤੇ ਬਾਕੀ ਹੁਣ ਇਹ ਜਿਹੜੀਆਂ ਚੀਜ਼ਾਂ 2020 ਦੀਆਂ ਕੁਛ ਵੀਰ ਉਦਾਹਰਨਾਂ ਦੇ ਰਹੇ ਵੀ ਉਦੋਂ ਵੀ ਇਹ ਚੀਜ਼ ਹੋਈ ਸੀ। ਬਾਈ ਜੀ, 2020 ਦੇ ਵਿੱਚ ਬਾਈਡਨ ਦੀ ਗੌਰਮੈਂਟ ਸੀ, ਹੁਣ ਹਾਲਾਤ ਅਮਰੀਕਾ ਦੇ ਬਦਲੇ ਹੋਏ ਆ, ਤੁਸੀਂ ਵੀ ਦੇਖ ਰਹੇ ਹੋ ਸਭ ਕੁਝ ਚੇਂਜ ਹੋ ਰਿਹਾ। ਅਗਲਿਆਂ ਨੇ ਕਿਹਾ ਪੂਰੇ ਸਟ੍ਰਿਕਟ ਹੋਏ ਵੇ ਆ, ਜੇ ਇਹ ਘਟਨਾ ਇੱਕ ਹੋਈ ਆ, ਉਹ ਅਗਲੇ ਮੇਕ ਸ਼ੋਰ ਕਰਨਗੇ ਵੀ ਇਹ ਘਟਨਾ ਦੁਬਾਰਾ ਨਾ ਹੋਵੇ। ਇੱਥੇ ਗੱਲ ਇਕੱਲੇ ਹਰਜਿੰਦਰ ਸਿੰਘ ਦੀ ਨਹੀਂ ਗੀ, ਇਹ ਸਾਰਿਆਂ ਵਾਸਤੇ ਚੇਂਜ ਹੋ ਰਿਹਾ ਕਾਨੂੰਨ, ਸਾਰਿਆਂ ਵਾਸਤੇ ਸਖਤਾਈ ਹੋਊਗੀ। ਵੀ ਹਰਜਿੰਦਰ ਸਿੰਘ ਦਾ ਮੈਂ ਇੱਕ, ਤੁਸੀਂ ਸੋਸ਼ਲ ਮੀਡੀਆ ਦੇਖਿਆ ਹੋਣਾ, ਡਰਾਈਵਿੰਗ ਨੂੰ ਲੈ ਕੇ ਜਿਹੜੇ ਆਪਣੇ ਰੋਡਾਂ ਤੇ ਸਾਈਨ ਲੱਗੇ ਹੁੰਦੇ ਆ, ਕਿੱਥੋਂ ਯੂ ਟਰਨ ਮਾਰ ਸਕਦੇ ਆ, ਕਿੱਥੋਂ ਨਹੀਂ ਮਾਰ ਸਕਦੇ, ਉਹਦੇ ਬਾਰੇ ਕੁਝ ਪੁੱਛਿਆ ਗਿਆ ਤੇ ਉਹਨੂੰ ਵਿਚਾਰੇ ਨੂੰ ਕੁਝ ਸਮਝ ਨਹੀਂ ਆਈ। 12 ਦੇ ਵਿੱਚੋਂ ਦੋ ਸਵਾਲਾਂ ਦੇ ਸ਼ਾਇਦ ਉਹ ਜਵਾਬ ਦੇ ਸਕਿਆ। ਸੋ ਬਾਈ ਜੀ, ਇਦਾਂ ਦਾ ਡਰਾਈਵਰ ਆਪਾਂ ਚਾਹੇ ਕੋਈ ਵੀ ਆ, ਹੁਣ ਮੈਂ ਗੱਡੀ 'ਚ ਬੈਠਾ ਹਾਂ, ਮੈਨੂੰ ਕੋਈ ਇੱਥੇ ਕੰਟੇਨਰ ਫੜਾ ਦੇ 40 ਫੁੱਟਾ ਵੀ ਆਹ ਟਰੱਕ ਬੈਕ ਲਾ, ਮੈਂ ਤਾਂ ਬੰਦਾ ਹੀ ਮਾਰੂੰਗਾ ਨਾ, ਫਿਰ ਮੈਂ ਦੇ ਦੂੰਗਾ ਦੋ ਚਾਰਾਂ ਨੂੰ ਉੱਥੇ। ਸੋ ਹਰ ਇੱਕ ਚੀਜ਼ ਦੇ ਵਿੱਚ ਪ੍ਰੋਪਰ ਜਾਣਕਾਰੀ ਹੋਣੀ ਬੜੀ ਜ਼ਰੂਰੀ ਆ, ਸਾਡੇ ਸਾਰਿਆਂ ਵਾਸਤੇ ਹੀ ਆ ਇਹ। ਹੋ ਸਕਦਾ ਵੀ ਇਦਾਂ ਦਾ ਕੋਈ ਡਰਾਈਵਰ ਸਾਨੂੰ ਮਿੱਧ ਦੇ, ਇਹ ਵੀ ਤਾਂ ਹੋ ਸਕਦਾ ਸੀ ਵੀ ਯੂ ਟਰਨ ਮਾਰਨ ਵਾਲਾ ਕੋਈ ਗੋਰਾ ਹੁੰਦਾ ਤੇ ਉਹ ਜਿਹੜੀ ਗੱਡੀ ਦੇ ਵਿੱਚ ਤਿੰਨ ਮਾਰੇ ਗਏ ਆ ਪੰਜਾਬੀ ਭਾਈਚਾਰੇ ਦੇ ਹੁੰਦੇ, ਫਿਰ ਸਾਡੀਆਂ ਫੀਲਿੰਗਾਂ ਹੋਰ ਤਰ੍ਹਾਂ ਦੀਆਂ ਹੋਣੀਆਂ ਸੀ। ਪਰ ਆਪਾਂ ਨੂੰ ਥੋੜ੍ਹਾ ਜਿਹਾ ਨਾ ਇਸ ਤਰੀਕੇ ਨਾਲ ਲਈਏ ਵੀ ਉੱਥੇ ਅਮਰੀਕਾ ਦੇ ਵਿੱਚ ਇਦਾਂ ਦਾ ਧੱਕਾ ਧੁੱਕਾ ਤਾਂ ਨਹੀਂ ਹੋ ਸਕਦਾ। ਕਾਨੂੰਨੀ ਜਿਹੜੀ ਹੈਲਪ ਕਰਨੀ ਚਾਹੀਦੀ ਆ ਵਕੀਲਾਂ ਵਗੈਰਾ ਦੀ, ਉਹ ਕਰਨੀ ਚਾਹੀਦੀ ਆ। ਸਾਨੂੰ ਆਪਦੇ ਬੰਦਿਆਂ ਨਾਲ ਖੜਨਾ ਚਾਹੀਦਾ, ਪਰ ਆਪਾਂ ਇੰਨਾ ਵੀ ਚਤੰਨ ਰਹਿਣਾ ਹੈ ਕਿ ਸਾਡਾ ਦੁਸ਼ਮਣ ਸਾਨੂੰ ਸਾਡੇ ਖਿਲਾਫ ਹੀ ਨਾ ਵਰਤ ਜੇ ਕਿਤੇ। ਆਹ ਸੜਕਾਂ ਤੇ ਉਤਰਨ ਵਾਲੀ, ਪ੍ਰੋਟੈਸਟ ਕਰਨਾ, ਇਹ ਨਹੀਂ ਕਰਨਾ ਆਪਾਂ ਕੰਮ ਵੀਰ ਜੀ, ਧਿਆਨ ਰੱਖਣਾ ਸਾਰਿਆਂ ਨੇ। ਜੇ ਕੋਈ ਇਦਾਂ ਦੀ ਪੋਸਟ ਤੁਹਾਨੂੰ ਦਿਖਦੀ ਆ, ਉਹ ਪੋਸਟ ਦੀ ਜਾ ਕੇ ਕੰਪਲੇਨ ਕਰੋ ਤੇ ਉਹਨੂੰ ਬਿਲਕੁਲ ਸਪੋਰਟ ਨਾ ਕਰੋ। ਤੇ ਖਾਸ ਕਰ ਜਿਹੜੀਆਂ ਜਾਣਕਾਰੀਆਂ ਸਾਡੇ ਤਾਈਂ ਪਹੁੰਚਦੀਆਂ, ਉਹ ਜਾਣਕਾਰੀਆਂ ਪਹੁੰਚਦਾ ਕੌਣ ਕਰ ਰਿਹਾ ਹੈ, ਜਿਹਨੂੰ ਅਸੀਂ ਜਾਣਦੇ ਹੀ ਨਹੀਂ ਗੇ, ਇਹੋ ਜਿਹੀਆਂ ਜਾਣਕਾਰੀਆਂ ਤੇ ਕੋਈ ਵਿਸ਼ਵਾਸ ਨਹੀਂ ਕਰਨਾ। ਬੜੇ ਜਿੱਥੋਂ ਤਾਈਂ ਅੱਜ ਕੌਮ ਪਹੁੰਚੀ ਹੈ ਨਾ, ਅਸੀਂ ਪਹੁੰਚੇ ਹਾਂ, ਸਾਡੀ ਗੱਲਬਾਤ ਦੁਨੀਆ ਤੇ ਸੁਣੀ ਜਾ ਰਹੀ ਆ। ਬਹੁਤ ਸਟਰਗਲ ਕੀਤਾ ਬਾਈ ਜੀ ਕੌਮ ਨੇ, ਬਹੁਤ ਕੁਰਬਾਨੀਆਂ, ਬਹੁਤ ਸ਼ਹਾਦਤਾਂ ਤਾਈਂ ਦੇ ਕੇ ਅਸੀਂ ਇੱਥੇ ਪਹੁੰਚੇ ਹਾਂ ਅੱਜ। ਕਿਤੇ ਇਹ ਨਾ ਹੋਵੇ ਅਖੀਰਲੇ ਟੰਬੇ ਤੋਂ ਅਸੀਂ ਇਦਾਂ ਦੇ ਤਿਲਕੀਏ ਤੇ ਥੱਲੇ ਡਿੱਗੀਏ ਜਮਾਂ।
ਸੋ ਮੁਲਕ ਅੱਜ ਸਾਡੀ ਗੱਲਬਾਤ ਸੁਣ ਰਹੇ ਆ ਤੇ ਉਹ ਜਿਹੜਾ ਭਰੋਸਾ ਮੁਲਕ ਸਾਡੇ ਤੇ ਕਰਦੇ ਆ, ਜੇ ਉਹਨਾਂ ਨੂੰ ਅੱਜ ਲੱਗ ਰਿਹਾ ਕਿ ਸਿੱਖੀ ਸਿਧਾਂਤ, ਸਿੱਖ ਸਾਡੇ ਗੁੱਡ ਐਲਾਈ ਹੋ ਸਕਦੇ ਆ, ਸਾਡੇ ਮਿੱਤਰ ਹੋ ਸਕਦੇ ਆ, ਇੱਕ ਮੁਲਕ ਏਦਾਂ ਦਾ ਸਿੱਖਾਂ ਦਾ ਹੋ ਸਕਦਾ ਜਿਹੜਾ ਸਾਡੇ ਮੋਢੇ ਨਾਲ ਮੋਢਾ ਲਾ ਕੇ ਚੱਲ ਸਕਦਾ, ਕਿਉਂਕਿ ਸਿੱਖੀ ਸਿਧਾਂਤ ਤੇ ਸਾਡੇ ਸਿਧਾਂਤ ਦੋਨਾਂ ਮੁਲਕਾਂ ਦੇ ਰਲਦੇ ਨੇ, ਇੱਕ ਨੇ ਲਗਭਗ। ਤੇ ਉਸ ਵਿਸ਼ਵਾਸ ਨੂੰ ਆਪਾਂ ਹੋਰ ਬਿਲਡ ਕਰਨਾ ਹੈ ਤਾਂ ਕਿ ਕੌਮ ਦਾ ਭਵਿੱਖ ਬਣ ਸਕੇ। ਇੱਕ ਗੱਲ ਹੋਰ ਧਿਆਨ ਦੇਣ ਵਾਲੀ, ਦੇਖੋ, ਆਪਾਂ ਹਰ ਹਫ਼ਤੇ ਵੀਡੀਓ ਦੇ ਵਿੱਚ ਰਾਜ ਦੀ ਗੱਲ ਕਰਦੇ ਆਂ, ਸੋਵਰੈਂਟੀ ਦੀ ਗੱਲ ਕਰਦੇ ਆਂ। ਇਹ ਚੀਜ਼ ਨੂੰ ਧਿਆਨ 'ਚ ਰੱਖੀਏ, ਜਿਹੜਾ ਰਾਜ ਹੁੰਦਾ ਨਾ, ਰਾਜ ਇੱਕ ਹਾਥੀ ਦੀ ਉਹ ਪੈੜ ਹੁੰਦੀ ਆ ਜਿਹਦੇ ਸਾਰੀਆਂ ਪੈੜਾਂ ਸਮਾ ਜਾਂਦੀਆਂ। ਰਾਜ ਦੇ ਨਾਲ ਮਸਲੇ ਕਿਵੇਂ ਹੱਲ ਹੁੰਦੇ ਆ? ਪਿੱਛੇ ਜਿਹੇ ਕੁਝ ਸਾਲ ਪਹਿਲਾਂ ਦੀ ਗੱਲ ਆ, ਤੁਸੀਂ ਵੀ ਉਹ ਨਿਊਜ਼ ਦੇਖੀ ਹੋਊ, ਕਿਉਂਕਿ ਨਿਊਜ਼ ਬੜੇ ਵੱਡੇ ਪੱਧਰ ਦੇ ਉੱਤੇ ਭਾਰਤ ਦੇ ਵਿੱਚ ਛਾਈ ਰਹੀ। ਕਤਰ ਦੇ ਵਿੱਚ ਭਾਰਤ ਦੇ ਸਾਬਕਾ ਨੌ ਫੌਜੀ ਫੜੇ ਗਏ ਸੀ। ਗੂਗਲ ਤੇ ਸਰਚ ਮਾਰ ਲਿਓ, ਨਿਕਲੀ ਹੋਣੀ ਨਿਊਜ਼, ਮੈਂ ਥੋੜਾ ਸਕਰੀਨ ਤੇ ਦਿਖਾ ਦੇਣਾ ਤੁਹਾਨੂੰ, ਇਹ ਸਰਚ ਕਰ ਲਿਓ, ਸਾਰੀ ਨਿਊਜ਼ ਪੜ੍ਹ ਲਿਓ ਤੁਸੀਂ। ਭਾਰਤ ਦੇ ਨੌ ਫੌਜੀ, ਸਾਬਕਾ ਫੌਜੀ ਕਤਰ ਦੇ ਵਿੱਚ ਫੜੇ ਗਏ। ਕਰਦੇ ਕੀ ਸੀ? ਉਹ ਜਾਸੂਸੀ ਕਰ ਰਹੇ ਸੀ ਇਜ਼ਰਾਈਲ ਦੇ ਵਾਸਤੇ। ਕਤਰ ਨੇ ਫੜ ਲਏ, ਫੜ ਕੇ ਉਹਨਾਂ ਨੂੰ ਸਜ਼ਾਵਾਂ ਤੱਕ ਦੇ ਦਿੱਤੀਆਂ, ਸਜ਼ਾਵਾਂ ਸੁਣਾ ਤੀਆਂ ਉਹਨਾਂ ਨੂੰ ਵੀ ਇਹਨਾਂ ਨੂੰ ਫਾਂਸੀ ਲਾਉਣੀ ਆ ਅਸੀਂ। ਉਦੋਂ ਬਾਅਦ ਕੋਈ ਹਿੰਦੂ ਸੜਕਾਂ ਤੇ ਨਹੀਂ ਉਤਰਿਆ, ਕੋਈ ਪ੍ਰੋਟੈਸਟ ਨਹੀਂ ਹੋਏ, ਕੋਈ ਪਟੀਸ਼ਨਾਂ ਨਹੀਂ ਹੋਈਆਂ। ਹੋਇਆ ਕੀ ਸੀ? ਮੁਲਕ ਨੇ ਐਕਟ ਕੀਤਾ। ਭਾਰਤ ਦਾ ਵਿਦੇਸ਼ ਮੰਤਰੀ ਜੈ ਸ਼ੰਕਰ ਕਤਰ ਦੇ ਵਿੱਚ ਗਿਆ, ਮੋਦੀ ਨੇ ਗੱਲਬਾਤ ਕੀਤੀ, ਉਹਨਾਂ ਨੇ ਆਪਦੇ ਸਾਰੇ ਬੰਦੇ ਛੁਡਾ ਲਏ ਉੱਥੋਂ। ਮੁਲਕ ਦੀ ਪਾਵਰ, ਹਾਥੀ ਦਾ ਉਹ ਪੈਰ ਜਿਹਦੇ ਸਾਰੀਆਂ ਪੈੜਾਂ ਸਮਾ ਜਾਂਦੀਆਂ, ਰਾਜ ਦੇ ਨਾਲ ਛੋਟੇ ਛੋਟੇ ਮਸਲੇ ਕਿਵੇਂ ਹੱਲ ਹੋ ਜਾਂਦੇ ਚੁਟਕੀਆਂ ਦੇ ਨਾਲ ਐਂ ਕਰਕੇ। ਆਪਾਂ ਇਸ ਚੀਜ਼ ਨੂੰ ਸਮਝੀਏ। ਸੋ ਕੌਮ ਦਾ ਜਿਹੜਾ ਹੱਲ ਆ, ਉਹ ਸਾਡੀ ਸੋਵਰੈਂਟੀ ਆ, ਪਰ ਜਿਹੜੇ ਇਦਾਂ ਦੇ ਇਸ਼ੂ ਹੁੰਦੇ ਆ ਤੇ ਬੜਾ ਆਪਾਂ ਧਿਆਨ ਦੇ ਨਾਲ ਚੱਲਣਾ ਇਹਨਾਂ ਦੇ ਉੱਤੇ। ਸੋ ਇੰਨੀਆਂ ਕੁ ਬੇਨਤੀਆਂ ਤੁਹਾਡੇ ਨਾਲ। ਸੋ ਜਾਣਕਾਰੀ ਨੂੰ ਜ਼ਰੂਰ ਭੈਣ ਭਰਾਵਾਂ ਤੱਕ ਸਾਂਝੀ ਕਰਿਓ ਤੇ ਜਿਹੜਾ ਤੁਹਾਨੂੰ ਲੱਗਦਾ ਕਿ ਗਲਤ ਜਾਣਕਾਰੀਆਂ ਸਾਡੇ ਤਾਈਂ ਪਹੁੰਚ ਰਹੀਆਂ, ਜਿਹੜੀਆਂ ਸਾਡੀ ਕੌਮ ਦਾ ਨੁਕਸਾਨ ਕਰਾ ਸਕਦੀਆਂ, ਬੜਾ ਚੇਤੰਨ ਰਹਿਣਾ ਆਪਾਂ ਸਾਰਿਆਂ ਨੇ। ਸੋ ਇੰਨੀਆਂ ਕੁ ਬੇਨਤੀਆਂ, ਮਿਲਦੇ ਹਾਂ ਸ਼ੁੱਕਰਵਾਰ ਨੂੰ ਇੱਕ ਨਵੇਂ ਵੀਡੀਓ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਸੋ ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।